ਸਤਿ ਸ਼੍ਰੀ ਅਕਾਲ ਵੀਰ ਜੀ, Manmeet dairy farm 'ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਬੋੜੇਵਾਲ। ਅੱਜ ਵੀਰ ਅਵਤਾਰ ਡਾਕਟਰ ਕੋ ਆਏ, ਆਓ ਲੈਨੇ ਵੀਰ ਕੋ ਜਾਣਕਾਰੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸੁੱਖ ਜੀ, ਕੀ ਹਾਲ ਜੀ?
ਹੋਰ ਸੁਣਾਓ ਸਿਹਤਾਂ ਦੀ?
ਬਸ ਠੀਕ ਠਾਕ, ਵਧੀਆ, ਤੁਸੀਂ ਸੁਣਾਓ?
ਹੋਰ ਕਾਰੋਬਾਰ?
ਕਾਰੋਬਾਰ ਬਹੁਤ ਵਧੀਆ, ਮਾਲਕ ਦੀ ਕਿਰਪਾ।
ਵਧੀਆ ਜੀ। ਐਡਰੈਸ, ਨਾਂ ਤੇ ਨੰਬਰ ਦੱਸ ਦਿਓ।
ਪਹਿਲਾਂ Manmeet dairy farm ਵੇਖਣ ਵਾਲੇ ਜਿੰਨੇ ਵੀਰ ਭੈਣ ਭਰਾ ਜਿੰਨੇ ਵੀ ਪਿਆਰ ਕਰਦੇ ਆ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਬਹੁਤ ਬਹੁਤ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ।
ਅੱਜ ਕਿੰਨੇ ਵੀਰ ਜੀ ਪਸ਼ੂ? ਪਹਿਲਾਂ ਆਪਣਾ ਐਡਰੈਸ ਦੱਸ ਦਿਓ ਸੱਚ।
ਨਾਮ ਮੇਰਾ ਅਵਤਾਰ ਸਿੰਘ ਜੇ।
ਹਾਂਜੀ ਵੀਰ ਜੀ।
ਪਿੰਡ ਬੋੜੇਵਾਲ ਕੰਗ, ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ। ਫੋਨ ਨੰਬਰ ਹੈ 9463526806।
ਹਾਂਜੀ।
ਹਾਂ।
ਤੇ ਕਿੰਨੇ ਪਸ਼ੂ ਵੀਰ ਜੀ ਅੱਜ?
ਜੀ ਆਪਣੇ ਕੋਲ ਤਿੰਨ ਝੋਟੀਆਂ ਸੇਲ ਅੱਜ।
ਤਿੰਨ ਪਸ਼ੂ ਸੇਲ ਆ ਵੀਰ ਕਹਿੰਦਾ ਰੇਟ ਵੀ।
ਤਾਜ਼ੀਆਂ ਸੂਈਆਂ, ਇੱਕ ਉੱਚੇ ਬੱਚੇ ਵਾਲੀ ਆ, 3.5 ਮਹੀਨੇ ਦੀ ਘਰੋਂ ਪਹਿਲਾਂ 3.5 ਮਹੀਨੇ ਦੀ ਸੂਈ ਆ ਮੱਝ ਪੱਕੀ।
ਹਾਂਜੀ।
ਹਾਂ, ਬਹੁਤ ਵੱਡੀ ਮੱਝ ਆ, ਭਾਅ ਬੜੇ ਚੰਗੇ ਦੇ ਦੇਣੀ ਆਪਾਂ ਉਹ ਵੀ।
ਤੇ ਕਿੱਧਰੋਂ ਵੀਰ ਜੀ ਚਾਲੂ ਕਰਨਾ ਫਿਰ?
ਕਰ ਲੈਣੇ ਜੀ।
ਚਲੋ ਆ ਜਾਓ ਫਿਰ। ਵੇਖੋ ਵੀਰ ਜੀ, ਵੀਰ ਕਹਿੰਦਾ
ਦਿਖਾਓ ਸਾਰੀ, ਬੱਚਾ ਵੀ ਨਾਲ ਦਿਖਾਓ।
ਬੱਚਾ ਵੇਖ ਲਓ ਵੀਰ ਜੀ, 3 ਕੁ ਮਹੀਨਿਆਂ ਦਾ ਵੀਰ ਕਹਿੰਦਾ ਬੱਚਾ ਸੂਇਆ, ਮਗਰ ਕੱਟਾ ਵਾ। ਤੇ ਮਹੀਂ ਵੇਖ ਲਓ ਵੀਰ ਜੀ, ਥਣ ਲੇਵਾ ਦਿਖਾ ਦਿੰਦੇ ਮਹੀਂ ਦਾ। ਬਣੀ ਚੰਗੀ ਮਹੀਂ, ਥਣ ਲੇਵਾ ਵੀ ਚੰਗਾ ਲੱਗਾ ਮਹੀਂ ਨੂੰ, ਵੇਖ ਲਓ। ਤੇ ਸਿੰਗ ਦਿਖਾ ਦਿੰਦੇ ਆ, ਫੇਸ ਕੁਆਲਿਟੀ ਦਿਖਾ ਦਿੰਦੇ, ਵੇਖ ਲਓ ਵੀਰ ਜੀ।
ਤਾਜ਼ੀ ਮੱਝ ਨੂੰ ਸੂਈ ਸੀ ਨਾ।
ਹਾਂਜੀ, ਹਾਂਜੀ ਵੀਰ ਜੀ।
12-13 ਕਿਲੋ ਦੁੱਧ ਚਵਾਇਆ ਮੱਝ ਨੇ।
ਹਾਂਜੀ ਵੀਰ ਜੀ।
ਜਿੰਨਾ ਕੁ ਵਿਚਾਰਿਆਂ ਕੋਲ ਲਈ ਨਾ, ਇੱਥੇ ਲਾਗੋਂ ਲਈ ਆ, ਉਹ ਠੀਕ ਨਹੀਂ ਰਿਹਾ, ਹਸਪਤਾਲ ਰਿਹਾ ਬੜੇ ਦਿਨ। ਮੱਝ ਉਹਨਾਂ ਕੋਲ ਮੁੜ ਕੇ ਸੰਭਾਲੀ ਨਹੀਂ ਗਈ ਤੇ ਉਹ ਪਰਸੋਂ ਕੱਲ੍ਹ ਮੈਨੂੰ ਆਂਹਦੇ ਵੇਚ ਦੇਣੀ ਆ ਮੱਝ।
ਠੀਕ ਹੈ ਵੀਰ ਜੀ।
ਪਰ ਹੁਣ ਦੁੱਧ ਇਹਦੇ ਥੱਲੇ ਜਿਹੜਾ ਨਾ ਲੀਟਰ ਵਾਲਾ 8 ਕਿਲੋ ਦੁੱਧ ਹੋਊਗਾ।
8 ਲੀਟਰ ਹੈਗਾ ਦੁੱਧ ਤਿਆਰ।
ਦੁੱਧ 2-4 ਦਿਨ ਰਹਿ ਗਏ ਤਾਂ 10 ਕਿਲੋ ਫਿਰ ਕਰ ਦਾਂਗੇ।
ਠੀਕ ਹੈ ਵੀਰ ਜੀ, ਖੋਲਿਓ ਫਿਰ ਇਹਨੂੰ।
ਭਰਾ ਲੈ ਜੀ, ਅਗਲੇ ਦੀ ਸੇਵਾ ਵਾ।
ਹਾਂਜੀ, ਖੋਲੋ ਇਹਨੂੰ। ਵੇਖੋ ਵੀਰ ਜੀ, ਮਹੀਂ ਚੰਗੀ, ਕੱਦ ਕਾਠ ਚੰਗਾ ਲੱਗਾ ਵਾ, ਮਹੀਂ ਸੋਹਣੀ ਸੁਨੱਖੀ ਆ।
ਚੋਣ ਚਵਾ ਇੱਕ ਨੰਬਰ।
ਵੇਖ ਲਓ, ਫੇਸ ਕੁਆਲਿਟੀ ਦਿਖਾ ਦਿੰਨੇ ਆ, ਤੋਰ ਵੀ ਤੁਹਾਨੂੰ ਦਿਖਾ ਦਿੰਨੇ। ਵੇਖੋ ਵੀਰ ਜੀ, ਕੱਦ ਵੇਖੋ ਕਿੱਡਾ ਉੱਚਾ ਜਵਾਨ ਲੱਗਾ ਇਹਨੂੰ। ਥਣ ਲੇਵਾ ਵੇਖੋ ਵੀਰ ਜੀ ਲੱਗਾ ਮਹੀਂ ਨੂੰ। ਲੈ ਆਓ ਵੀਰ ਜੀ।
ਚੋਣ ਚਵਾ ਇਦਾਂ ਦਾ ਕਿ ਭਾਵੇਂ ਛੋਟਾ ਜਿਹਾ ਨਿਆਣਾ ਬਹਿ ਥੱਲੇ, ਐਡੀ ਮੋਟੀ ਧਾਰ।
ਠੀਕ ਹੈ ਵੀਰ ਜੀ। ਵੇਖੋ ਵੀਰ ਜੀ, ਤੋਰ ਦਿਖਾ ਦੀ ਤੁਹਾਨੂੰ, ਚੰਗੀ ਲੱਗੀ ਤੋਰ ਵੀ। ਇਹਦਾ ਵੀਰ ਜੀ ਕੀ ਮੁੱਲ ਕਰਦੇ ਫਿਰ ਆਪਾਂ?
ਛੋਟਾ ਜਿਹਾ ਸੁੱਖ ਜੀ।
ਹਾਂਜੀ, ਵੇਖ ਲਓ ਵੀਰ ਜੀ, ਵੀਰ ਫਿਰ ਦਿਖਾਓ।
ਥਣ ਲੇਵਾ ਕੀ ਲੱਗਾ।
ਚੰਗਾ ਲੱਗਾ ਵੀਰ ਜੀ, ਸੋਹਣਾ ਲੱਗਾ।
ਬਹੁਤ ਜ਼ਿਆਦਾ ਚੰਗਾ ਲੱਗਾ ਤੇ।
ਹਾਂਜੀ, ਹਾਂਜੀ।
ਪੂਰਾ ਕੱਦ ਵੇਖ ਲਓ, ਕੱਦ।
ਨਹੀਂ, ਕੱਦ ਵੀ ਵੀਰ ਜੀ ਉੱਚਾ ਵਾ ਮਹੀਂ ਦਾ।
ਇਹਦਾ ਮੁੱਲ ਭਾਵੇਂ 75 ਕਰ ਲਈਏ, 70 ਕਰ ਲਈਏ।
ਹਾਂਜੀ ਵੀਰ ਜੀ।
ਹਾਂ, ਦੇਣ ਵਾਲੇ ਮੁੱਲ ਹੀ ਕਰਨੇ ਆ।
ਹਾਂਜੀ ਵੀਰ ਜੀ।
66,000 ਦੀ ਦੇ ਦਾਂਗੇ।
ਨਹੀਂ ਵੀਰ ਜੀ, ਹੋਰ ਕਰੋ ਮਾਣ।
ਕਰਾ ਲਓ ਛੋਟ ਯਾਰ ਜਿੰਨੀ ਕਰਾਉਣੀ।
65 ਦੀ ਦੇ ਦਈਏ?
65 ਦੀ ਦੇ ਦਾਂਗੇ।
65 ਦੀ ਵੀਰ ਕਹਿੰਦਾ ਅੱਗੇ ਰੇਟ ਪੂਰਾ ਜਾਇਜ਼ ਕੀਤਾ ਵਾ, ਅੱਜ ਤਾਂ ਵੀਰ ਕਹਿੰਦਾ।
ਲੇਵਾ ਵੇਖੋ ਕੀ ਲੱਗਾ।
ਵੀਰ ਨੇ ਰੇਟ ਹੀ ਉਹ ਕੀਤਾ ਦੇਣ ਲੈਣ ਵਾਲਾ, ਵੀਰ ਨੇ ਵੱਧ ਪੈਸਾ ਵੀਰ ਕਹਿੰਦਾ ਆਪਾਂ ਮੰਗਣਾ ਨਹੀਂ, ਓਨੇ ਮੰਗਣੇ ਜਿਹ 'ਚ ਚਾਹ ਪਾਣੀ ਬਚ ਜਾਣ।
ਤੇ ਕੱਟਾ ਵੀ ਮਗਰ ਬਹੁਤ ਜ਼ਿਆਦਾ ਚੰਗਾ।
ਕੱਟਾ ਵੀਰ ਜੀ ਆ ਵੇਖ ਲਓ, 3 ਮਹੀਨਿਆਂ ਦਾ ਵੀਰ ਕਹਿੰਦਾ ਕੱਟਾ। ਇਹ ਵੀਰ ਜੀ ਮੀਣੀ ਹਾਂ, ਮੀਣੀ ਸੂਈ ਵੀ, ਲੋਹੀ ਦਾ ਬੱਚਾ ਆ ਗਿਆ ਮਗਰ।
ਆਪਣੇ ਕੋਲ ਝੋਟੀ ਮੀਣੀ ਸੂਈ ਆ ਰਾਤ ਦੀ। ਲੋਹੀ ਕੱਟੀ ਮਗਰ, ਸਿੰਗ ਦੋਵੇਂ ਹਿਲਦੇ ਵੇਖੋ।
ਸਿੰਗ ਵੀਰ ਜੀ ਦੋਵੇਂ ਹਿੱਲਣ ਦੇ, ਵੇਖ ਲਓ।
ਕੱਟੀ ਵੇਖੋ ਬੜੀ ਕਿੱਦਾਂ ਦੀ ਮਗਰ।
ਲੋਹੀ ਦੀ ਕੱਟੀ ਜੋ ਪਿਓਰ ਹੈ।
ਤੇ ਥਣ ਵਿਖਾਓ ਕੀ ਲੱਗਾ ਹੈ।
ਥਣ ਵੇਖ ਲਓ ਵੀਰ ਜੀ, ਚੰਗਾ ਥਣ ਲੱਗਾ ਵਾ ਸਲੀਆਂ।
ਕੀ ਇਹਦਾ?
ਅੱਜ ਤਾਂ ਪੂਰੀ ਖਾਲੀ ਕੀਤੀ ਆ ਮੱਝ।
ਹਾਂਜੀ ਵੀਰ ਜੀ। ਵੇਖ ਲਓ ਵੀਰ ਜੀ, ਥਣ ਲੇਵਾ ਚੰਗਾ ਲੱਗਾ ਵਾ।
ਇਹ ਬੋਲਾ ਹੀ ਜੋ।
ਬੌਲਾ ਵਾ।
ਕੱਦ ਵੇਖੋ ਕੀ ਆ।
ਕੱਦ ਚੰਗਾ ਲੱਗਾ ਵਾ ਵੀਰ ਜੀ, ਖੋਲੋ ਇਹਨੂੰ ਵੀਰ ਜੀ। ਚੰਗੀ, ਥਣ ਲੇਵਾ ਵੀ ਚੰਗਾ ਲੱਗਾ ਮਹੀਂ ਨੂੰ। ਤੋਰ ਦਿਖਾ ਦਿੰਦੇ ਤੁਹਾਨੂੰ।
ਇਹ ਕੱਲ੍ਹ ਰਾਤ ਦੀ ਸੂਈ ਜੋ।
ਰਾਤ ਦੀ ਵੀਰ ਕਹਿੰਦਾ ਸੂਈ ਤਾਜ਼ੀ।
ਕੱਲ੍ਹ ਰਾਤ ਦੀ।
ਕੱਲ੍ਹ ਰਾਤ ਦੀ।
ਇਹ ਚਾਰ ਚਵਾਈਆਂ ਹੀ ਆ ਇਹਦੀਆਂ।
ਵੇਖ ਲਓ ਵੀਰ ਜੀ, ਤੋਰ ਦਿਖਾ ਦਿੰਦੇ ਆ। ਤੋਰ ਵੀ ਚੰਗੀ ਲੱਗੀ, ਥਣ ਲੇਵਾ ਵੀ ਚੰਗਾ ਲੱਗਾ ਮਹੀਂ ਨੂੰ।
ਇਹ ਥੋੜੀ
ਕੱਦ ਕਾਠ ਵੀ ਚੰਗਾ ਵਾ।
ਥਣ ਬਹੁਤ ਰੁਪਈਆ ਲੱਗਾ।
ਇਹ ਵੀ ਕਹਿੰਦਾ ਤਾਜ਼ੀ ਸੂਈ, ਤਾਂ ਕਰਕੇ ਥੋੜ੍ਹਾ ਬਹੁਤਾ ਲੱਪਾ ਲੱਗਾ ਵਾ ਮਹੀਂ ਨੂੰ। 2-4 ਦਿਨ ਪੱਠੇ ਖਾ ਕੇ ਫੇਰ ਉਹ ਠੀਕ ਹੋ ਜੂਗੀ। ਵੇਖ ਲਓ ਵੀਰ ਜੀ, ਚੰਗੀ ਮਹੀਂ। ਨਾੜੂ ਨਾਲ ਕੱਟੀ ਦਾ ਵੇਖੋ।
ਕੱਟੀ ਬਹੁਤ ਚੰਗੇ ਟੀਕੇ ਦੀ।
ਇਹਦੇ ਥੱਲੇ ਵੀਰ ਜੀ ਕਿੰਨਾ ਫਿਰ ਬੌਲਾ ਕਿੰਨਾ ਹੋਊ ਇਸ ਵਕਤ?
ਬੋਲਾ 8 ਕਿਲੋ ਹੋਣਾ ਏ।
8 ਬੌਲਾ, 8 ਲੀਟਰ ਵੀਰ ਕਹਿੰਦਾ ਹੈਗਾ ਹਜੇ, ਕੱਲ੍ਹ ਰਾਤ ਦੀ ਸੂਈ ਆ।
13-14 ਕਿਲੋ ਦੁੱਧ ਰਿਕਾਰਡ ਵਾਲੀ ਇੱਥੋਂ ਲੱਗੋ।
ਹਾਂ, ਹਾਂਜੀ, ਹਾਂਜੀ ਵੀਰ ਜੀ।
ਬਾਕੀ ਥਣ ਬਹੁਤ ਜ਼ਿਆਦਾ।
ਨਹੀਂ, ਚੰਗਾ ਲੱਗਾ ਵੀਰ ਜੀ, ਸੋਹਣਾ, ਠੰਡੀ ਸੀਲ ਆ। ਵੇਖੋ ਵੀਰ ਹੱਥ ਲਾ ਕੇ ਵੀ ਦਿਖਾਉਂਦਾ। ਵੀਰ ਜੀ, ਇਹਦਾ ਕੀ ਮੁੱਲ ਕਰਦੇ ਫਿਰ?
ਮੁੱਲ ਇਹਦਾ ਛੋਟਾ ਜਿਹਾ ਸੁੱਖ ਜੀ ਕਰਨਾ ਵਾ।
ਹਾਂਜੀ ਵੀਰ ਜੀ।
ਇਹ ਹਾਂ ਮੁੱਲ ਭਾਵੇਂ ਕਰ ਲਈਏ 97 ਕਰ ਲਈਏ, 96, ਹਾਂ ਨਾ ਹੀ 92,000 ਦੇ ਦਾਂਗੇ।
92,000 ਦੀ?
ਹਾਂ।
ਨਹੀਂ, ਜਾਣ ਦੀਏ। ਕਰ ਦੋ ਦੋ ਪੂਰਾ, ਕਸਰ ਦੋ ਉਤਲਾ।
90 ਦੇ ਦਈਏ?
90 ਦੀ ਦੇ ਦਈਏ।
90 ਦੇ ਦਾਂਗੇ ਸੁੱਖ ਜੀ।
90 ਦੀ ਵੀਰ ਕਹਿੰਦਾ ਦੇ ਦਾਂਗੇ। ਝੋਟੀ ਚੰਗੀ ਆ, ਥਣ ਲੇਵਾ ਵੀ ਚੰਗਾ ਲੱਗਾ ਵਾ, ਮਗਰ ਲੋਹੀ ਦਾ ਬੱਚਾ ਆ ਗਿਆ ਵਾ, ਹੈ ਵੀ ਚੰਗੀ ਆ, ਕੱਦ ਕਾਠ ਵੀ ਚੰਗਾ ਲੱਗਾ ਵਾ ਝੋਟੀ ਨੂੰ।
ਲੇਵਾ 50 ਨੂੰ ਫੁੱਟ ਫੁੱਟ।
ਵੇਖੋ ਵੀਰ ਜੀ, ਠੀਕ ਆ ਵੀਰ ਜੀ।
ਸੀਲ ਸਾਰੇ ਇਦਾਂ।
ਨਹੀਂ, ਨਹੀਂ, ਚੰਗੀ ਵੇਖੋ ਵੀਰ ਜੀ।
ਅਜੇ ਮਾੜੀ ਮੋਟੀ ਭਲ ਵੀ ਹੈਗੀ ਇੱਧਰ।
ਚਲੋ ਕੋਈ ਗੱਲ ਨੀ ਵੀਰ ਜੀ, ਮਾੜੀ ਮੋਟੀ ਤੇ ਤਾਜ਼ੇ ਡੰਗਰ ਨੂੰ ਪੈਣੀ ਪੈਣੀ ਆ।
ਆਹ ਸੁੱਖ ਜੀ, ਆਪਣੇ ਕੋਲ ਝੋਟੀ ਸੂਈ ਵਾਲੀ 4-5 ਦਿਨ, ਦੋਂਦੀ ਪਿਓਰ।
ਦੋਂਦੀ ਪਿਓਰ ਹੈ, ਦਿਖਾਇਓ ਦੰਦ। ਵੇਖੋ ਵੀਰ ਜੀ।
ਇਹ ਚੌਗੀਆਂ ਦੰਦੀਆਂ ਧਰੀਆਂ ਵਾ ਨੇ।
ਚੌਗੀਆਂ ਧਰੀਆਂ, ਨੀਲੀ ਰਾਵੀ ਚ ਆ ਗਈ ਵੀਰ ਜੀ।
ਨੀਲੀ ਰਾਵੀ ਦੀ ਮੱਝ ਆ।
ਹਾਂਜੀ ਵੀਰ ਜੀ। ਤੇ ਮਗਰ ਕੀ ਵੀਰ ਜੀ ਇਹਦੇ?
ਕੱਟਾ ਵਾ, ਥਣ ਵੇਖੋ ਝੋਟੀ ਦਾ।
ਮਗਰ ਕੱਟਾ ਵਾ।
ਠੰਡੀ ਸੀਲ ਝੋਟੀ।
ਵੇਖੋ ਵੀਰ ਜੀ।
ਬਹਿ ਜਾਓ। ਇੱਧਰ ਵੇਖੋ।
ਵੇਖੋ ਵੀਰ ਜੀ, ਵੀਰ ਹੱਥ ਲਾ ਕੇ ਦਿਖਾਉਂਦਾ, ਚੰਗੀ ਠੰਡੀ ਸੀਲ ਹੈ।
ਐ ਤੇ ਚੋਣ ਚਵਾ ਇੱਕ ਨੰਬਰ।
ਖੋਲੋ ਵੀਰ ਜੀ ਇਹਨੂੰ। ਦੇਖੋ ਵੀਰ ਜੀ, ਥਣ ਲੇਵਾ ਚੰਗਾ ਲੱਗਾ ਵਾ, ਤੋਰ ਦਿਖਾ ਦਿੰਦੇ ਤੁਹਾਨੂੰ।
ਅੱਜ ਪੰਜਵਾਂ ਦਿਨ ਤੇ ਸੂਈ।
ਪੰਜਵਾਂ ਦਿਨ ਆ ਵੀਰ ਕਹਿੰਦਾ ਅੱਜ। ਵੇਖ ਲਓ ਵੀਰ ਜੀ, ਤੋਰ ਦਿਖਾ ਦਿੰਦੇ ਝੋਟੀ ਦਾ, ਇਹਦਾ ਵੀ ਕੱਦ ਕਾਠ ਚੰਗਾ ਲੱਗਾ ਵਾ। ਥਣ ਪੈਨਸਲ ਵਰਗਾ ਲੱਗਾ ਇਹਨੂੰ। ਵੇਖ ਲਓ ਵੀਰ ਜੀ ਤੋਰ, ਚੰਗੀ ਝੋਟੀ।
ਲੇਵਾ ਵਿੱਚ ਇੰਨਾ ਹੋਰ ਬਣਨਾ ਇਹ ਖਾ ਖੂ ਕੇ।
ਠੀਕ ਹੈ ਵੀਰ ਜੀ, ਵੇਖ ਲਓ ਵੀਰ ਜੀ।
ਬੋਲਾ ਹੀ ਇਹਦਾ ਵੀ।
ਫੇਸ ਕੁਆਲਿਟੀ ਨੀਲੀ ਦੀ ਪਿਓਰ ਵੀਰ ਕਹਿੰਦਾ। ਤੋਰ ਸੋਹਣੀ ਲੱਗੀ ਝੋਟੀ ਨੂੰ, ਕੱਦ ਕਾਠ ਵੀ ਸੋਹਣਾ ਲੱਗਾ ਵੀਰ ਜੀ।
ਇਹਦਾ ਵੀਰ ਜੀ ਫਿਰ ਕੀ ਮੁੱਲ ਕਰਦੇ ਆ?
ਸੁੱਖ ਜੀ, ਝੋਟੀ ਦਾ ਮੁੱਲ ਇਹਦਾ ਵੀ ਜਾਇਜ਼ ਕਰਾਂਗੇ।
ਹਾਂਜੀ ਵੀਰ ਜੀ।
ਝੋਟੀ ਤੇ ਇੱਕ 10-15 ਦੀ ਆ।
ਹਾਂਜੀ ਹਾਂਜੀ।
ਝੋਟੀ ਦਾ ਮੁੱਲ 15 ਕਰ ਲਈਏ, 10 ਕਰ ਲਈਏ।
ਹਾਂਜੀ।
ਹਾਂ ਨਾ ਝੋਟੀ 1.6 ਦੇ ਦਾਂਗੇ।
ਨਹੀਂ, ਹੋਰ ਮਾਨ ਕਰੋ। ਐਂਡ ਕਰ ਦਿਓ, ਇੱਕੋ ਵਾਰੀ ਕਰ ਦਿਓ, ਮੈਂ ਨਹੀਂ ਕਰਾਉਂਦਾ।
5 ਦੀ ਦੇ ਦਾਂਗੇ ਸੁੱਖ ਜੀ, ਹਾਂ ਨਾ ਹੀ।
5 ਦੀ?
5 ਦੀ।
5 ਦੀ ਵੀਰ ਕਹਿੰਦਾ ਦੇ ਦਾਂਗੇ।
ਝੋਟੀ ਬਹੁਤ ਜ਼ਿਆਦਾ ਚੰਗੀ।
ਤੇ ਜੇ ਵੀਰ ਕੋਈ ਦੂਰੋਂ ਨੇੜੋਂ ਆਊਗਾ ਤੇ ਵੀਰ ਹੋਰ ਮਾਨ ਕਰ ਦੂਗਾ।
ਮਾਨ ਕਰ ਦਾਂਗੇ ਥੋੜਾ ਬਹੁਤ।
ਤੇ ਵੀਰ ਜੀ, ਇਹ ਤਿੰਨ ਪਸ਼ੂ ਆਪਣੇ ਕੋਲ?
ਤਿੰਨ ਪਸ਼ੂ, ਹਾਂ।
ਵੀਰ ਜੀ ਆਓ, ਚਵਾਓ, ਤਸੱਲੀ ਕਰਕੇ, ਪਾਸ ਕਰਕੇ ਲੈ ਕੇ ਜਾਓ।
ਕੋਈ ਵੀਰ ਭਰਾ ਕੋਈ ਤਸੱਲੀ ਕਰਕੇ।
ਹਾਂ, ਤਸੱਲੀ ਕਰਕੇ ਖੜੇ ਵੀਰ ਜੀ। ਕੋਈ ਵੀਰ ਕਹਿੰਦਾ ਕੋਈ ਉਹੋ ਜਿਹੀ ਗੱਲ ਨਹੀਂ, ਆਪਣੀ ਚੋ ਚਵਾ ਕੇ ਖੜੋ।
ਬਾਕੀ ਮਿਲਕ ਵੇਨ ਹਰ ਇੱਕ ਮੱਝ ਦੇ ਦੁੱਧ ਵਾਲੀਆਂ ਰਿਕਾਰਡ ਪੂਰੇ।
ਹਾਂਜੀ ਹਾਂਜੀ। ਤੇ ਵੀਰ ਜੀ ਫਿਰ ਐਡਰੈਸ, ਨਾਂ ਤੇ ਨੰਬਰ ਦੱਸ ਦਿਓ।
ਮੇਰਾ ਅਵਤਾਰ ਸਿੰਘ ਜੀ।
ਹਾਂਜੀ।
ਪਿੰਡ ਬੋੜੇਵਾਲ ਕੰਗ।
ਹਾਂਜੀ।
ਤਹਿਸੀਲ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ।
ਹਾਂਜੀ।
ਫੋਨ ਨੰਬਰ 9463526806।
ਹਾਂਜੀ।
ਹਾਂ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।